ਉਹ ਭਾਜੀ ਵੀਰ ਤੋਂ ਪਹਿਲੇ ਉਹ ਭਾਜੀ ਰਿਵਿਊ ਤੋਂ ਪਹਿਲੇ ਕੋਲੀ ਮੁਕਾ ਤੀ ਕਮਾਲ ਹੈਗੀ ਭੁੱਖੀ ਬਾਈ ਤੁਸੀਂ ਤੇ ਭਾਜੀ
ਭਾਜੀ ਪਹਿਲੇ ਮੈਂ ਖਾ ਭਾਜੀ ਪਹਿਲੇ ਖਾ ਕੇ ਸਵਾਦ ਲੱਗੇਗੀ ਫਿਰ ਵੀਡੀਓ ਬਣਾਵਾਂਗਾ ਮੈਂ।
ਫੇਰ ਵੀਡੀਓ ਬਣਾਓਗੇ?
ਹਾਂ, ਕਿਉਂਕਿ ਆ ਕੇ ਮੈਂ ਕੋਲੀ ਮੰਗਾ ਦੀ ਹੈ
ਉਹ ਸਾਰੇ ਕਹਿੰਦੇ ਵਲੋਗਰ ਭੁੱਖੇ ਬੜੇ ਹੁੰਦੇ।
ਭੁੱਖ ਦਿਖਾਤੀ ਤੁਹਾਨੂੰ ਮੈਂ ਵੇਖ ਲਓ।
ਯਾਰ ਕਮਾਲ ਗੱਲ ਹੈ।
ਭਾਜੀ ਮੈਂ ਤੁਹਾਨੂੰ ਹੁਣ ਦਿਖਾਵਾਂਗਾ ਲਾਈਵ Veg brain curry live making ਹੋਏਗੀ।
ਹਾਂਜੀ। ਅੱਛਾ।
ਔਰ Amritsar ਜਾਂ ਪੰਜਾਬ ਮੈਨੂੰ ਲੱਗਦਾ ਕੋਈ ਨੇ ਵੈਜ ਬ੍ਰੇਨ ਕਰੀ ਬਣਾਈ ਹੋਏਗੀ। ਠੀਕ ਹੈ ਜੀ, ਇਹ ਕਿਰਪਾਨ ਕੱਢੀ।
ਭਾਜੀ ਇੰਨਾ ਸਾਰਾ ਬਟਰ ਪੱਕੀ ਗੱਲ ਨਕਲੀ ਹੋਏਗਾ।
ਹਾਂਜੀ ਭਾਜੀ ਤੁਸੀਂ ਸਾਡਾ ਮਜ਼ਾਕ ਉਡਾ ਰਹੇ ਹੋ ਜੀ।
ਭਾਜੀ ਅਸੀਂ ਕਾਹਦੇ ਕੋਲੋਂ ਮਜ਼ਾਕ ਡਾਵਾਂਗੇ ਅੱਜ ਕੱਲ ਦੁਨੀਆ ਤੇ ਭਾਈ ਨਕਲੀ ਜਾਂਦੀ ਆ ਤੇ ਖਵਾ ਕਹਿੰਦੇ ਅਸਲੀ ਆ।
ਭਾਜੀ ਨਹੀਂ ਜੀ ਬਿਲਕੁਲ ਅਸਲੀ ਹੈ ਜੀ, ਅਸੀਂ ਰੇਟ ਵੀ ਅਸਲੀ ਤੇ ਲਵਾਂਗੇ, ਚੀਜ਼ ਵੀ ਅਸਲੀ ਲਸਣ ਅਦਕਰ ਤੇ ਹਰੀ ਮਿਰਚ।
ਜੀ। ਜੀ। ਅੱਛਾ, ਹਰੀ ਮਿਰਚ ਆ ਗਈ।
ਹਾਂ ਥੋੜਾ ਜਿਹਾ ਇਹਨੂੰ ਭੁੰਨਾਂਗੇ ਜੀ 2 ਮਿੰਟ।
ਤੇ ਭਾਜੀ ਜਿਹੜੀ ਇਹ ਗ੍ਰੇਵੀ ਬਣਾਤੀ ਆ ਪੂਰੀ ਮੱਖਣ ਦੀ ਬਣਾਤੀ ਜੇ?
ਹਾਂਜੀ ਭਾਜੀ, ਇਹਦੀ ਮੱਖਣ ਦੀ ਗ੍ਰੇਵੀ ਬਣਦੀ ਹੈ ਜੀ।
ਭਾਜੀ ਇੰਨਾ ਸਾਰਾ ਮੱਖਣ ਪਾ ਕੇ?
ਹਾਂਜੀ ਭਾਜੀ ਬਿਲਕੁਲ।
ਤੇ ਰੇਟ ਕਿਹੜਾ ਲੱਗੇਗਾ?
ਤੁਸੀਂ ਮੇਰਾ ਬ੍ਰੇਨ ਖਾ ਰਹੇ ਹੋ, ਪਹਿਲਾਂ ਇਹ ਬ੍ਰੇਨ ਖਾ ਕੇ ਵੇਖਿਓ, ਫਿਰ ਰੇਟ ਦੀ ਗੱਲ ਕਰਿਓ। ਹੁਣ ਤੁਸੀਂ ਗੱਲ ਹੀ ਇਹੋ ਜਿਹੀ ਕਰ ਨਾਲ ਹਾਸਾ ਵੀ ਆ ਰਿਹਾ ਤੇ ਨਾਲ ਗੁੱਸਾ ਵੀ ਆ ਰਿਹਾ, ਕੀ ਕਰਾਂ ਹੁਣ ਮੈਂ
ਅਸੀਂ ਭਾਜੀ ਮਖੌਲ ਵੀ ਕਰਦੇ ਗਏ, ਅਸੀਂ ਕਹਿੰਦੇ ਦੁਨੀਆ ਕਹਿੰਦੀ ਐਂਟਰਟੇਨਮੈਂਟ ਵੇਖਣਾ, ਅਸੀਂ ਕਹਿੰਦੇ ਕੋਈ ਉਤ- ਹੋਰ ਕੁਝ ਵੇਖੋ ਨਾ ਵੇਖੋ, ਮਗਰ ਸਾਡੀ ਵੀਡੀਓ ਜ਼ਰੂਰ ਵੇਖੋ।
ਠੀਕ ਹੈ, ਤੇ ਅੰਗਾ ਕੋ ਭੜਕਾ।
ਅਹ ਜੀਰਾ ਪਾਊਡਰ ਆ ਗਿਆ ਧਨੀਆ ਪਾਊਡਰ ਆ ਗਿਆ ਜੀ
ਜੀ।
ਅੱਛਾ ਨਾਮ ਮਿਲੇਗਾ
ਜੀ ਭਾਜੀ ਇਹ ਕਿਹਦੇ ਸਿਰ ਦਾ ਲਾ ਕੇ ਲੈ ਬ੍ਰੇਨ?
ਭਾਜੀ ਇਹ ਦੇਖੋ ਹੁਣ ਤੁਸੀਂ।
ਇਹ ਭਾਜੀ ਏਦਾਂ ਲੱਗਦਾ ਵੀ ਜਿੱਦਾਂ ਅਸਲੀ ਬ੍ਰੇਨ ਹੈਗਾ ਕਿਸੇ ਦਾ ਲੈ ਜੇ।
ਭਾਜੀ ਅਸਲੀ ਹੈਗਾ ਜੀ ਇਹ।
ਅਸਲੀ ਹੈ ਤੁਸੀਂ ਮੰਨ ਗਏ ਜੇ ਹੁਣ?
ਹਾਂ ਬਿਲਕੁਲ ਮੰਨ ਗਿਆ ਜੀ ਦਾ ਸਪੈਸ਼ਲ ਹਥਿਆਰ, ਤੁਸੀਂ ਮੇਰਾ ਬੜਾ ਸਿਰ ਖਾਦਾ, ਹੁਣ ਮੈਂ ਤੁਹਾਡਾ ਸਿਰ ਪਾੜਨਾ ਜੇ।
ਉਹ ਭਾਜੀ ਸਾਡਾ ਸਿਰ ਪਾੜਨਾ ਹੀ ਹੈ।
ਭਾਜੀ ਮੈਂ ਵੀ ਹੁਣ ਤੁਹਾਡੇ ਨਾਲ ਮਜ਼ਾਕ ਕਰ ਰਿਹਾ ਜੀ ਚਲੋ
ਭਾਜੀ ਇਹ ਕੀ ਆ ਗਿਆ ਸਪੈਸ਼ਲ ਫੁਲਕਾ ਲੋ ਜੀ
ਵਾਹ ਵੀ ਵਾਹ ਹਾਂਜੀ ਭਾਜੀ ਹੁਣ ਤੁਸੀਂ ਵੀ ਸਾਡੇ ਨਾਲ ਮਜ਼ਾਕ ਕਰਨ ਬਹਿ ਗਏ ਹੋ।
ਭਾਜੀ ਹੁਣ ਤੁਹਾਨੂੰ ਸਿਖਾਤਾ ਤੁਸੀਂ ਮੈਨੂੰ।
ਚਲੋ ਜੀ। ਭਾਜੀ ਖੁਸ਼ਬੂ ਜਿਹੜੀ ਹੈਗੀ ਨਾ ਬੜੀ ਹੀ ਜ਼ਬਰਦਸਤ ਹੈਗੀ ਏ। ਤੇ ਭਾਜੀ ਜਿਹੜਾ ਕੋਈ ਆਏਗਾ ਉਹਨੂੰ ਇਦਾਂ ਦਾ ਹੀ ਮਿਲੇਗਾ ਨਾ?
ਭਾਜੀ ਆਈ
ਬਿਲਕੁਲ ਸਰ, ਇਦਾਂ ਹੀ ਮਿਲੇਗਾ ਜੀ। ਹੁਣ 5 ਮਿੰਟ ਭਾਜੀ ਪਕਾਵਾਂਗੇ ਜੀ। ਭਾਜੀ ਇਹ ਆ ਗਿਆ ਸਾਡਾ ਹੁਣ ਸਪੈਸ਼ਲ ਮਸਾਲਾ।
ਦਾਦੀ ਪਰਦਾਦੀ ਦਾ ਜਿਹੜਾ ਬਣਾਇਆ ਮਸਾਲਾ।
ਹਾਂ ਇਹ ਦਾਦੇ ਵੀ ਆ ਜੀ, ਇਹ 10 12 ਮਸਾਲੇ ਬਣਾ ਕੇ ਮਸਾਲੇ ਬਣਦੇ ਨੇ ਜੀ। ਹੁਣ ਆਏਗੀ ਸਾਡੀ ਗ੍ਰੇਵੀ
ਗ੍ਰੇਵੀ।
ਕੀ ਹੀ ਬਾਤ ਹੈ।
ਕੀ ਬਾਤ।
ਭਾਜੀ ਇਹ ਗ੍ਰੇਵੀ ਟਮਾਟਰ ਵਗੈਰਾ ਨਾਰਮਲ, ਅਦਰਕ ਲਸਣ ਵਗੈਰਾ।
ਇਹ ਬ੍ਰੇਨ ਕਰੀ।
ਭਾਜੀ ਗੱਲਾਂ ਦੀ ਗੱਲਾਂ ਹੈਗੀ ਏ, ਇਹ ਸੱਚੀ ਮੁੱਚੀ ਦੀ ਬ੍ਰੇਨ ਕਰੀ ਲੱਗਦੀ ਵੀ ਆ।
ਇਹ ਆ ਗਿਆ ਧਨੀਆ।
ਧਨੀਆ ਆ ਗਿਆ
ਗਾਰਨਿਸ਼ਿੰਗ ਹੋ ਗਈ ਧਨੀਆ ਆ ਗਿਆ, ਵਾਹ ਵੀ
ਸਵਾਦ ਅਨੁਸਾਰ। ਬਾਜ਼ਾਰੋਂ ਤੁਸੀਂ ਲੋਗੇ ਦੋ ਬ੍ਰੇਨ ਕਰੀ ਫਿਰ ਜਾ ਕੇ ਇੰਨੀ ਬਣਨੀ ਹੈ।
ਠੀਕ ਹੈ ਜੀ। ਹਾਂਜੀ।
ਉਧਰ ਤੁਹਾਨੂੰ ਮਿਲੇਗੀ 700 ਦੀ, ਮੈਂ ਤੁਹਾਨੂੰ ਦੇ ਰਿਹਾ ਸਿਰਫ 120 ਰੁਪਏ 'ਚ ਇੰਨਾ ਮਟੀਰੀਅਲ, ਇੰਨੀ
ਠੀਕ ਹੈ ਹਾਂ ਸਾ
ਹਾਂਜੀ।
ਕੁਆਂਟੀਟੀ ਇਸ ਪ੍ਰਾਈਸ 'ਚ ਕੋਈ ਦੇ ਜਾਏਗਾ 120 ਰੁਪਏ 'ਚ ਔਰ ਇਹ ਟੇਸਟ ਦੇ ਜਾਏਗਾ ਤੇ ਮੈਂ ਇਹ ਕੰਮ ਛੱਡ ਦਾਂਗਾ।
ਜੀ। ਹਾਂਜੀ। ਹਾਂਜੀ। ਅੱਛਾ।
ਔਰ ਇਹ ਬ੍ਰੇਨ ਕਰੀ ਤੁਹਾਨੂੰ Amritsar ਪੰਜਾਬ 'ਚ ਕੀ ਇੰਡੀਆ 'ਚ ਨਹੀਂ ਮਿਲੇਗੀ ਵੈਜ ਬ੍ਰੇਨ ਕਰੀ।
ਜਲਦੀ ਜਲਦੀ ਫਿਰ ਆਪਣਾ ਐਡਰੈਸ ਵੀ ਦੱਸ ਦਿਓ।
ਭਾਜੀ ਸਾਡਾ ਐਡਰੈਸ ਹੈ ਯਮੀ ਤੜਕਾ, ਗਲੀ ਨੰਬਰ 1, ਕੇਦਾਰਨਾਥ ਮੰਦਿਰ, ਪੁਤਲੀ ਘਰ।
ਵਾਹ ਜੀ ਵਾਹ, ਤੇ ਆਪਣਾ ਫੋਨ ਨੰਬਰ?
ਠੀਕ ਭਾਜੀ ਫੋਨ ਨੰਬਰ ਤੁਹਾਨੂੰ ਸਕਰੀਨ 'ਤੇ ਮਿਲ ਜਾਣਗੇ।
ਠੀਕ ਹੈ ਜੀ, ਧੰਨਵਾਦ।
ਅ ਅ ਅ, ਕੀ ਗੱਲ ਕੀ ਗੱਲ ਕੀ ਮਤਲਬ?
ਉਹ ਯਾਰ ਇੱਧਰ ਭਰਾ ਵੇਖਣ ਨੂੰ ਬੜੀ ਵਧੀਆ ਲੱਗਦੀ ਵੀ ਲਿਆਓ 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 ਤਮਾਸ਼ਬਨੀ ਨਾ ਕਰਿਆ ਕਰੋ ਮੈਨੂੰ ਖਾਣ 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 ਦੇ ਨਾਲ ਤਮਾਸ਼ਬਨੀ ਨਾ ਕਰਿਆ ਕਰੋ ਮੇਰੇ ਨਾਲ ਭਾਜੀ ਮੈਂ ਵੈਜ ਬ੍ਰੇਨ ਪਹਿਲੇ ਵੀ ਖਾਧੀ ਆ ਪਲੇਟ ਮਕਾਈ ਆ ਹੁਣ ਫੇਰ ਪਲੇਟ ਲੱਗੀ ਆ ਤੇ ਵੇਖੋ ਮੈਂ ਕਹਿੰਦਾ ਨਜ਼ਾਰੇ ਅੰਦਰ ਲੈਣਾ ਪਿਆ, ਖਾ ਖਾ ਕੇ ਫਰੀ ਦਾ ਮਾਲ ਖਾ ਖਾ ਕੇ ਨਜ਼ਾਰੇ ਲੈ ਰਿਹਾ।
ਨਹੀਂ ਹਲੇ ਕਮਾਏ ਪਨੀ- ਪਨੀਰ ਤੋਂ ਢਿੱਡ ਪਨੀਰ ਤੋਂ ਢਿੱਡ ਭਰਿਆ ਨਹੀਂ ਹਲੇ ਹੈ? ਪਨੀਰ ਤੋਂ ਢਿੱਡ ਨਹੀਂ ਭਰਿਆ ਹਲੇ? ਹਾਂ। ਅੱਛਾ। ਠੀਕ ਭਾਜੀ ਫੈਟ ਤਾਂ ਚ ਵਾਧੂ ਚੜ ਗਈ ਫੀਦਾ ਮਾਲ ਖਾ ਕੇ।
ਫੈਟ ਪੂਰੀ ਚੜ ਗਈ ਆ।
ਐ
ਮੈਂ ਉਹਨਾਂ ਸਵਾਦ ਪੂਰਾ ਹੈਗਾ ਜੀ।
ਭਾਜੀ ਫੈਟ ਤਾਂ ਵਾਧੂ ਚੜ ਗਈ ਫਰੀ ਦਾ ਮਾਲ ਖਾ ਖਾ ਕੇ।
ਵੇਖਦੇ ਤੇ ਪਏ ਹੋ ਭੈਣ ਚੋ ਗੱਲਾਂ ਵੇਖੋ ਅੰਦਰ ਹੀ ਵੜੀ ਜਾ ਰਹੀ ਆ।
ਹਾਂ। ਹਾਂ ਲਓ ਜੀ। ਕੀ ਕਹਿਣੇ ਫਿਰ?
ਮੈਂ ਤਾਂ ਇਹ ਕਹਿੰਦਾ ਨਾ ਤੋਹਫਾ ਹੈਗਾ ਭਾਜੀ ਕਮਾਲ ਹੈ ਲਾਜਵਾਬ ਹੈ ਟੇਸਟ ਹੈ। ਮੈਂ ਤੇ ਕਵਾਂਗਾ ਇਹ ਸਾਰਿਆਂ ਨੂੰ ਕਵਾਂਗਾ ਰੈਕਮੈਂਡ ਕਰੋ ਇੱਥੇ ਆ ਕੇ।
ਹੂੰ
ਜਿਹੜਾ ਕੰਮ ਚੰਗਾ ਕਰਦਾ ਪਿਆ ਸਵਾਦ ਦਿੰਦਾ ਪਿਆ। ਤੇ ਇੱਕ ਵਾਰੀ ਨਵਾਂ ਜਾਇਕਾ ਹੈ ਨਵੀਂ ਚੀਜ਼ ਹੈ ਤੇ ਫਸਟ ਵੀਡੀਓ ਸਾਡੀ ਆ।
ਹੂੰ।
ਤੇ ਆਓ ਤੇ ਖਾਓ ਤੇ ਇੰਜੋਏ ਕਰੋ ਤੇ ਮਿਲਦੇ ਤੁਹਾਨੂੰ ਨਵੀਂ ਵੀਡੀਓ 'ਚ thank you so much.